ਲਾਕ ਤੂਰੀ ਦੇ ਸਰਪੰਚਾ ਵੱਲੋਂ ਪਿੰਡਾਂ ਵਿੱਚ ਪ੍ਰਬੰਧਕਾ ਸਮੇਂ ਹੋਏ ਵਿਕਾਸ ਕਾਰਜਾਂ ਦੀ ਜਾਂਚ ਅਤੇ ਸਰਪੰਚਾਂ ਨੂੰ ਪੂਰਨ ਰਿਕਰਡ ਨਾ ਦੇਣ ਦੇ ਰੋਸ ਵਜੋਂ ਪੰਚਾਇਤ ਯੂਨੀਅਨ ਤੂਰੀ ਦੇ ਪ੍ਰਧਾਨ ਸਰਪੰਚ ਜਗਸੀਰ ਸਿੰਘ ਜੱਗਾ ਪੋਜੋ ਵਾਲੀ ਅਤੇ ਸੀਨੀਅਰ ਮੀਤ ਪ੍ਰਧਾਨ ਸਰਪੰਚ ਹਰਜੀਤ ਸਿੰਘ ਬੁਗਰਾ ਦੀ ਅਗਵਾਈ ਹੇਠ ਬीडीपीਓ ਦਫ਼ਤਰ ਤੂਰੀ ਅੱਗੇ ਧਰਨਾ ਲਗਾਇਆ ਗਿਆ ਦੇਖੋ ਪੂਰੀ ਖਬਰ ਡੀਡੀਐਸ ਨਿਊਜ਼ ਤੇ ਬਿਊਰੋ ਚੀਫ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ ਦਫ਼ਤਰ ਮੁਰਦਾਬਾਦ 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 ਵੀਡੀਓ ਦਫ਼ਤਰ ਮੁਰਦਾਬਾਦ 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 ਦਾ ਵੀਡੀਓ ਦਫ਼ਤਰ ਮੁਰਦਾਬਾਦ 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 ਸਰਪੰਚਾਂ ਦੀ ਨਾਂ ਸੁਣਨ ਵਾਲਾ ਦਫ਼ਤਰ ਮੁਰਦਾਬਾਦ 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 ਸਰਪੰਚਾਂ ਦੀ ਨਾਂ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ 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 ਸਰਪੰਚਾਂ ਦੀਆਂ ਮੰਗਾਂ ਨੂੰ ਇਗਨੋਰ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ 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 ਸਰਪੰਚਾਂ ਦੀਆਂ ਨਾਂ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ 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 ਵੀਡੀਓ ਦਫ਼ਤਰ ਮੁਰਦਾਬਾਦ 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 ਵੀਡੀਓ ਦਫ਼ਤਰ ਮੁਰਦਾਬਾਦ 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 ਪੰਚਾਇਤ ਦਫ਼ਤਰ ਤੂਰੀ ਮੁਰਦਾਬਾਦ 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 ਸਰਪੰਚਾਂ ਦੀਆਂ ਆਵਾਜ਼ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ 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 ਪਿੰਡਾਂ ਵਿੱਚ ਲੱਗੇ ਪ੍ਰਬੰਧਕ ਮੁਰਦਾਬਾਦ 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 ਸਰਪੰਚ ਜਿੰਦਾਬਾਦ ਜਿੰਦਾਬਾਦ ਪੰਚਾਇਤ ਜੁਨੀਅਨ ਤੂਰੀ ਜਿੰਦਾਬਾਦ ਜਿੰਦਾਬਾਦ ਇੱਕ ਤਾਂ ਜੀ ਸਭ ਤੋਂ ਪਹਿਲਾਂ ਸਾਰੇ ਕਾਰਨ ਸਾਡੇ ਇਹ ਨਹੀਂ ਸੰਤੋ ਇੱਕ ਤਾਂ ਹਿਸਾਬ ਨਹੀਂ ਮਿਲ ਰਿਹਾ ਨਾ ਸਾਡੇ ਸੈਕਟਰੀ ਸਾਹਿਬ ਸਾਡੇ ਕੋਈ ਕੰਮ ਚਲਾ ਰਹੇ ਨੇ ਨਾ ਕੋਈ ਪੁਰਾਣਾ ਹਿਸਾਬ ਦੇ ਰਹੇ ਨੇ ਪ੍ਰਬੰਧਕ ਵੇਲੇ ਇੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਜਾਈ ਰਹੇ ਨੇ ਸਰਕਾਰ ਸਾਡੇ ਸਾਡਾ ਸੰਘਰਸ਼ ਜੀ ਕਹਿੰਦੇ ਲੰਬਾ ਚਿਰ ਚੱਲੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਸਾਨੂੰ ਸਾਰੇ ਹਸਾਬ ਨਹੀਂ ਦਿੰਦੇ ਸਾਨੂੰ ਸਾਰੀਆਂ ਪਾਸਬੁਕਾਂ ਨਹੀਂ ਮਿਲਦੀਆਂ ਅਸੀਂ ਉਹਨਾਂ ਚਿਰ ਧਰਨੇ ਤੇ ਬੈਠੇ ਆਂ ਵੀਡੀਓ ਦਫ਼ਤਰੀ ਬੈਠੇ ਰਹਾਂਗੇ ਲੋਕਾਂ ਨੇ ਬਣਾਇਆ ਅਸੀਂ ਲੋਕਾਂ ਦੇ ਲਈ ਸੰਘਰਸ਼ ਤੇ ਬੈਠੇ ਆਂ ਤੇ ਆਪਦੇ ਸਰਪੰਚ ਜੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸਰਪੰਚਾਂ ਲਈ ਖੜਾ ਰਹੂੰਗਾ ਜੀ ਤੇ ਧਰਨਾ ਜਿੰਨਾ ਚਿਰ ਮਰਜ਼ੀ ਲੰਬਾ ਚਿਰ ਚੱਲੇ ਅਸੀਂ ਉਰੇ ਬੈਠੇ ਰਹਾਂਗੇ ਅਸੀਂ ਸਾਰਾ ਹਿਸਾਬ ਲੈ ਕੇ ਹੀ ਹਿੱਲਾਂਗੇ ਜੀ ਕਿ ਹਮ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ ਸਾਰੇ ਸਰਪੰਚ ਪੀਐਮ ਦਾ ਹਲਕਾ ਹੀ ਸਾਰੇ ਸਰਪੰਚ ਕਹਿੰਦੇ ਸਰਕਾਰ ਦੇ ਉਲਟ ਹਨ ਕਾਰਨ ਤਾਂ ਜੀ ਐਵੇਂ ਆ ਵੀ ਜਦੋਂ ਦੀ ਅੱਜ ਤਕਰੀਬਨ 3 ਮਹੀਨੇ ਹੋਣ ਆਲੇ ਨੇ ਪੰਚਾਇਤਾਂ ਚੁਣੀਆਂ ਨੂੰ ਸਰਪੰਚ ਬਣਿਆ ਨੂੰ ਜਦੋਂ ਪ੍ਰਬੰਧਕ ਲੱਗਿਆ ਤੀ ਉਦੋਂ ਇਹਨਾਂ ਨੇ ਏਡੇ ਘਪਲੇ ਕਰੇ ਨੇ ਅਸੀਂ 3 ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ ਲਿਖ ਲਿਖ ਦਿੱਤਾ ਜਿਵੇਂ ਮੇਰੇ ਪਿੰਡ ਹੀ ਇਹਨਾਂ ਨੇ ਲੱਖ ਰੁਪਏ ਦੀਆਂ ਲੈਟਾਂ 6-7 ਲੱਖ ਚਲਾਤੀਆਂ ਬਾਕੀ ਪਿੰਡਾਂ ਚ ਵੀ ਇਹੀ ਸਿਸਟਮ ਨੇ ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਮਤਲਬ ਕਈ ਵਾਰੀ ਓਐਸਡੀ ਸਾਹਿਬ ਨੂੰ ਮਿਲਣੇ ਤੇ ਹੋਰ ਵੀ ਜੋ ਜ਼ਿੰਮੇਵਾਰ ਦਫ਼ਤਰ ਦੇ ਹੈਗੇ ਨੇ ਸਾਰਿਆਂ ਨੂੰ ਮਿਲ ਲੇ ਸਤੋ OSD ਸਾਹਿਬ ਨੇ ਹਫ਼ਤੇ ਦਾ ਟਾਈਮ ਲਿਆਦੀ ਉਹ ਗੱਲ ਤੇ ਕੋਈ ਮੱਲਾ ਅਸਰ ਨਹੀਂ ਹੋਇਆ ਅਸੀਂ BDO ਸਾਹਿਬ ਨੂੰ 10 ਵਾਰੀ ਮਿਲ ਲੇ ਪਰ ਕਿਸੇ ਵੀ ਸਰਪੰਚ ਨੂੰ ਅਜੇ ਤੱਕ ਕੈਸ਼ ਬੁੱਕ ਨਹੀਂ ਦਿੱਤੀ ਨਾ ਕੋਈ ਰਿਕਾਰਡ ਦਿੱਤਾ ਨਾ ਕੋਈ ਬੈਂਕ ਦਾ ਨਾ ਹੋਰ ਜੇ ਕਿਤੇ ਮਾੜਾ ਮੂਟਾ ਕੰਮ ਚਲਾਇਆ ਵੀ ਉਹ ਵੀ ਮੱਲਾ ਸਰਪੰਚ ਨੂੰ ਉਲਾਉਣ ਉਲਝਾਉਣ ਵਾਸਤੇ ਮੱਲਾ ਰਿਕਾਰਡ ਤਾਂ ਪ੍ਰੋਪਰ ਦਿੱਤਾ ਹੀ ਨਹੀਂ ਅਜੇ ਤੱਕ ਕਿਸੇ ਨੂੰ ਦੂਜੀ ਗੱਲ ਪਿੰਡਾਂ 'ਚ ਇਹਨਾਂ ਦਾ ਕੋਈ ਨਾ ਕੋਈ ਲੀਡਰ ਜਾਂਦਾ ਉਦਘਾਟਨ ਕਰਨ ਜਿਵੇਂ ਆ ਪਿੱਛੇ ਕਾਂਝਲੇ ਪਿੰਡ ਹੋਇਆ ਤਾਂ ਪੰਚਾਇਤ ਨੂੰ ਉੱਥੇ ਮਨੋ ਬੁਲਾਇਆ ਹੀ ਨਹੀਂ ਜਾਂਦਾ ਸਰਪੰਚ ਉੱਥੇ ਹੁੰਦਾ ਹੀ ਨਹੀਂ ਯਾਰ ਲੋਕਾਂ ਨੇ ਮਾਲਾ ਚੁਣਿਆ ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਹਿਸਾਬ ਨਾਲ ਹੀ ਸਰਪੰਚ ਨੂੰ ਬੁਲਾ ਲੈਣਾ ਚਾਹੀਦਾ ਨਾਲੇ ਤਾਂ ਸਰਪੰਚ ਤੋਂ ਕਾਂਝਲੇ ਪਿੰਡ 'ਚ ਦਫ਼ਤਰੋਂ ਫੋਨ ਜਾ ਕੇ ਪ੍ਰੋਗਰਾਮ ਰਖਾ ਲਿਆ ਨਾਲੇ ਉਹ ਪ੍ਰੋਗਰਾਮ ਫਿਰ ਆਪ ਹੀ ਕੈਨਸਲ ਕਰਤਾ ਵੀ ਜਾਣਾ ਨਹੀਂ ਕਿਸੇ ਨੇ ਹੋਰ ਕਹਿਤਾ ਦੂਜੇ ਦਿਨ ਬਿਨਾਂ ਸਰਪੰਚ ਤੋਂ ਜਾ ਕੇ ਮਹੂਰਤ ਕਰਤਾ ਸੋ ਜਿਹੜੀਆਂ ਇਹ ਸਾਰੀਆਂ ਗੱਲਾਂ ਨੇ ਅਸੀਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿਉਂਕਿ ਸੀਐਮ ਸਾਹਿਬ ਦਾ ਹਲਕਾ ਹੈ ਸੀਐਮ ਸਾਹਿਬ ਮੱਲਾ ਬੜਾ ਮੱਲਾ ਲੱਗੇ ਹੋਏ ਨੇ ਇਮਾਨਦਾਰੀ ਨਾਲ ਕਿ ਅਸੀਂ ਸਿਸਟਮ ਨੂੰ ਇਮਾਨਦਾਰੀ ਨਾਲ ਚਲਾਉਣਾ ਪਰ ਜਿਹੜੇ ਕੋਸੇ ਇੱਥੇ ਅਫਸਰ ਨੇ ਉਹ ਸੀਐਮ ਸਾਹਿਬ ਦੇ ਮੱਲਾ ਓਲੇ ਦੀ ਮੱਲਾ ਇੰਨੀਆਂ ਚੋਰੀਆਂ ਕਰੀਆਂ ਨੇ ਅਸੀਂ ਕਹਿੰਦੇ ਆ ਵੀ ਇਹ ਜਿਹੜੇ ਪ੍ਰਬੰਧਕ ਟਾਈਮ ਕੰਮ ਹੋਏ ਨੇ ਇਹਨਾਂ ਦੀ ਜਾਂਚ ਵੀ ਕਿਸੇ ਵਧੀਆ ਬੰਦੇ ਤੋਂ ਬਿਜੀਲੈਂਸ ਤੋਂ ਹੋਣੀ ਚਾਹੀਦੀ ਆ ਇਹਨਾਂ ਨੇ ਢੇਢੇ ਘਾਫੜੇ ਕਰਤੇ ਮੱਲਾ ਜਮੇ ਹੀ ਖਾ ਗਏ ਸਾਰਾ ਕੁਝ ਅਜੇ ਤੱਕ ਸਰਪੰਚਾਂ ਨੂੰ ਰਿਕਾਰਡ ਨਹੀਂ ਦਿੱਤਾ ਸਰਪੰਚ ਮੱਲਾ ਤੁਰੇ ਫਿਰਦੇ ਨੇ ਜਿਵੇਂ ਇਹਨਾਂ ਦੇ ਨੌਕਰ ਹੁੰਦੇ ਨੇ ਸਰਪੰਚ ਲੋਕਾਂ ਨੇ ਸੁਣਿਆ ਸਾਨੂੰ ਪਿੰਡਾਂ ਚ ਮੱਲਾ ਲੋਕ ਵਾੜ ਨਹੀਂ ਦਿੰਦੇ ਅਗਲਾ ਕਹਿੰਦਾ ਸਰਪੰਚ ਤਾ ਨਵੇਂ ਮਹੀਨੇ ਹੋ ਗਏ ਵੋਟਾਂ ਪਈਆਂ ਨੂੰ ਤੁਸੀਂ ਕਰਦੇ ਕਿਉਂ ਨਹੀਂ ਕੁਸ ਕਰੀਏ ਤਾਂ ਤਾਂ ਜੇ ਸਾਨੂੰ ਦੇਣ ਸਾਡੇ ਕੋਲੇ ਤਾਂ ਜੇ ਮੱਲਾ ਇਹ ਮਤਾ ਪਾਉਣ ਵੀ ਨਹੀਂ ਗਏ ਜੇ ਮੈਂ ਬੋਗਰੇ ਪਿੰਡ ਦੀ ਗੱਲ ਕਰਾਂ ਮੇਰੇ ਪਿੰਡ ਦਾ ਸੈਕਟਰੀ ਗਿਆ ਹੀ ਨਹੀਂ ਇੱਕ ਅੱਧੀ ਵਾਰੀ ਗਿਆ ਮੱਲਾ ਪਰਾਪਰ ਮਤਾ ਹੀ ਨਹੀਂ ਪਾਇਆ ਕੋਈ ਰਿਕਾਰਡ ਤਾਂ ਦੇਣਾ ਕੀ ਆ ਮੈਨੂੰ ਆਈ ਨਹੀਂ ਪਤਾ ਵੀ ਸਾਡੇ ਕੋਲੇ ਹੈ ਕੀ ਆ ਅਸੀਂ ਕੰਮ ਕਿਵੇਂ ਕਰਾਂਗੇ ਕੀ ਅਗਲਾ ਸੰਘਰਸ਼ ਹੋ ਗਿਆ ਜੀ ਅਗਲਾ ਸੰਘਰਸ਼ ਅਸੀਂ ਅੱਜ ਮੱਲਾ ਦੇਖਦੇ ਆਂ ਅਸੀਂ ਮੈਸੇਜ ਮੰਨ ਲਓ ਉਧਰ ਦਫ਼ਤਰ ਵੀ ਲਾਇਆ ਹਨਾ ਸਾਡੀ ਸੀਐਮ ਸਾਹਿਬ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਆ ਵੀ ਜਿਹੜੀ ਇਸ ਗੱਲ ਨੂੰ ਆ ਗੰਭੀਰਤਾ ਨਾਲ ਲਿਆ ਜਾਵੇ ਅੱਜ ਅਸੀਂ ਇਕੱਲੇ ਸਰਪੰਚ ਬੈਠੇ ਹਾਂ ਕੱਲ ਤੋਂ ਜਿਹੜੀਆਂ ਪ੍ਰੋਪਰ ਪੰਚਾਇਤਾਂ ਨੇ ਸਾਰੀਆਂ ਸਮੇਤ ਮੈਂਬਰ ਸਾਹਿਬਾਨ ਸਾਰੇ ਹੋ ਇੱਥੇ ਆਉਣਗੇ ਕੱਲ ਨੂੰ ਅਸੀਂ ਇਹਨੂੰ ਵੱਡਾ ਇਕੱਠ ਕਰਾਂਗੇ ਵੱਡਾ ਇਕੱਠ ਕਰਕੇ ਉਹਦੇ ਵਿੱਚ ਮੰਨ ਲਓ ਪ੍ਰੋਗਰਾਮ ਬਣਾਵਾਂਗੇ ਵੀ ਇਹਨੂੰ ਆਪਾਂ ਸਿਸਟਮ ਨੂੰ ਲੈ ਕੇ ਕਿੱਧਰ ਨੂੰ ਜਾਣਾ ਜੇ ਇਹਨਾਂ ਨੇ ਨਾ ਕੋਈ ਸੁਣੀ ਤਾਂ ਅਸੀਂ ਇਹਨੂੰ ਉੱਥੇ ਤੱਕ ਜਾਵਾਂਗੇ ਜਿਸ ਤੱਕ ਨਹੀਂ ਜਾਣਾ ਚਾਹੀਦਾ ਸੰਗਤ ਸਰਪੰਚ ਪਿੰਡ ਪਲਵਾਨ ਹਾਂਜੀ ਜਿਹੜੇ ਇਹਨਾਂ ਨੇ ਪ੍ਰਬੰਧਕਾਂ ਵਲੇ ਪੈਸੇ ਦਿੱਤੇ ਨੇ ਕਿਸੇ ਪਿੰਡ ਦੇ ਵਿੱਚ ਪੂਰੇ ਨਹੀਂ ਲੱਗੇ ਆ 45 ਸਰਪੰਚ ਬੈਠੇ ਨੇ ਆਖਿਆ ਪਤਾ ਕਰ ਲੈਣਾ ਅਸੀਂ ਤਾਂ ਇਹ ਕਹਿੰਦੇ ਨਹੀਂ ਇਨਕੁਆਰੀ ਹੋਵੇ ਪਤਾ ਲੱਗੇ ਵੀ ਕਿੰਨੇ ਪੈਸੇ ਲੱਗੇ ਨੇ ਕਿਸੇ ਪਿੰਡ ਚ ਜਿੱਥੇ 25 ਲੱਖ ਰੁਪਏ ਗਏ ਉੱਥੇ 5 ਲੱਖ ਰੁਪਏ ਲਾ ਕੇ ਕਹਤਾ ਵੀ ਪੈਸੇ ਮੁੱਕ ਗਏ ਪੈਸੇ ਪਤਾ ਨਹੀਂ ਕਿੱਥੇ ਮੁੱਕੇ ਨੇ ਅਸੀਂ ਤੇ ਬੇਨਤੀ ਕਰਦੇ ਹਾਂ ਦੁਬਾਰੇ ਦੁਬਾਰੇ ਜਿਵੇਂ ਭਵੰਤਵਾਨ ਇੱਥੇ ਸੌਚ ਕੋ ਨੂੰ ਸੌਚ ਬੋਲਿਆ ਸੀ ਵੀ ਮੈਂ ਕਿਸੇ ਨਾ ਬਿਤਕਰਾ ਹੀ ਰੱਖਦਾ ਸਾਰੇ ਲੋਕਾਂ ਦਾ ਬਿਤਕਰਾ ਹੋ ਰਿਹਾ ਹੈ ਅਫਸਰ ਨਹੀਂ ਆਖੇ ਲੱਗਦੇ ਬੁਰਾ ਹਾਲ ਹੈ ਕੋਈ ਵੀਡੀਓ ਇਫੈਕਟ ਨਹੀਂ ਸੁਣਦਾ ਕੋਈ ਵੀਡੀਓ ਨਹੀਂ ਸੁਣਦਾ ਸਾਡੇ ਪਿੰਡ ਦੇ ਨੇ ਮੇਰੇ ਪਿੰਡ ਦੇ ਰੋਡ ਦੇ ਪੈਸੇ ਪਏ ਨੇ 75 ਲੱਖ ਰੁਪਏ ਸਿੱਧੇ ਲੰਘਾਰਤਾ ਕੋਈ ਦੀ ਸੁਣਦਾ ਪੰਚਾਇਤੀ ਜ਼ਮੀਨ ਦੇ ਪੈਸੇ ਪਏ ਨੇ ਉਹਦੇ ਨਾਲ ਪੂਰੇ ਕਰਦੇ ਨੇ ਬਲਕਣ ਸਰਕਾਰ ਨੇ ਇਹ ਆਖਿਆ ਸੀ ਵੀ ਇਹ ਤੁਹਾਡੇ ਪੈਸੇ ਇੱਕ ਆਫਟੀ ਹੈ ਸਾਨੂੰ ਇਹ ਪੈਸੇ ਵਰਤਣ ਵਾਸਤੇ ਨਹੀਂ ਹੈਗੇ ਸਾਨੂੰ ਇਹਦਾ ਵਿਆਜ-ਵਿਆਜ ਵਰਤਣ ਖਾ ਦਿਓ ਸਾਡੇ ਪੈਸੇ ਹੀ ਵਰਤਗੇ ਕੋਈ ਨਹੀਂ ਸੁਣਦਾ ਲਾਰੇ ਲੈ ਜਾਂਦੇ ਨੇ ਅੱਜ ਆ ਜੋ ਕੱਲ ਆ ਜੋ ਕਾਜ ਜੇ ਧਰਕੇ ਬੈ ਇਹਦੇ ਨੇ ਪਿੰਨ ਲੈ ਕੇ ਬਹਿ ਜਾਂਦੇ ਨੇ ਇੱਕ ਪਤਾ ਨਹੀਂ ਉਹ ਕਦ ਪਿੰਨ ਹਟੂ ਚੱਲਣ ਉਹਨਾਂ ਦਾ ਥੂਰੇ ਤੋਂ ਅਸੀਂ ਅੱਜ ਜਿੰਨੇ ਵੀ ਸਰਦਾਰ ਜਗਸੀਰ ਸਿੰਘ ਤੇ ਬਾਈ ਬੁਗਰਾ ਜਿੰਨੇ ਵੀ ਸਾਡੀ ਕਿਸਾਨ ਆਪਣੀ ਯੂਨੀਅਨ ਬਣੀ ਹੋਈ ਆ ਜਿਹੜੀ ਸਰਪੰਚਾਂ ਯੂਨੀਅਨ ਆ ਉਹਦੇ ਮੱਦੇ ਨਜ਼ਰ ਇੱਥੇ ਵੀਡੀਓ ਦਾ ਫੁੱਤਰ ਇਕੱਠੇ ਹੋਏ ਸੀ ਅੱਜ ਬਕਾਇਦਾ ਦਰੀਆਂ ਵਿਛਾ ਕੇ ਅਸੀਂ ਧਰਨਾ ਲਾਇਆ ਬਾਈ ਜੀ ਗੱਲ ਅਸੀਂ ਤੁਹਾਨੂੰ ਇਹ ਦੱਸਣੀ ਚਾਹੁੰਦੇ ਆ ਇਸ ਧੂਰੀ ਹਲਕੇ ਦੀ ਕਿ ਜਦੋਂ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਨੀਮਾਨ ਇੱਥੋਂ ਚੁਣੇ ਗਏ ਨੇ ਐਮ ਐਲ ਏ ਤਾਂ ਸਾਡੇ ਅਸੀਂ ਇਹ ਸੋਚਿਆ ਸੀ ਹਲਕੇ ਦੇ ਲੋਕਾਂ ਨੇ ਵੀ ਸ਼ੁਕਰ ਹੈ ਸਾਡੇ ਇਸ ਵਾਰ ਕਮ ਸੇ ਕਮ ਮੁੱਖ ਮੰਤਰੀ ਦਾ ਧੂਰੀ ਦਾ ਹੈਗਾ ਔਰ ਦੂਜੀ ਗੱਲ ਕਿਉਂ ਜਦੋਂ ਕੋਈ ਸਰਕਾਰ ਉਲਟ ਹੁੰਦੀ ਸੀ ਤਾਂ ਐਮ ਐਲ ਏ ਇੱਥੇ ਦਾ ਉਲਟ ਹੁੰਦਾ ਸੀ ਸਾਰੇ ਹਲਕੇ ਨੇ ਸ਼ੁਕਰ ਮਨਾਇਆ ਸੀ ਵੀ ਚਲੋ ਕੋਈ ਗੱਲ ਨਹੀਂ ਮੁੱਖ ਮੰਤਰੀ ਆਇਆ ਕਿ ਸਾਨੂੰ ਮਿਲ ਗਿਆ। ਉਸੇ ਚੌ ਚੌ ਦੇ ਵਿੱਚ ਬਈ ਜੀ ਵੀ ਹੁਣ ਸਰਕਾਰ ਹਜੇ ਸਾਡਾ ਮੁੱਖ ਮੰਤਰੀ ਧੂਰੀ ਦਾ ਹੈ। ਇਹਦੇ ਕਰਕੇ ਜਿੰਨੇ ਹੁਣ ਸਰਪੰਚ ਨੇ ਤੁਸੀਂ ਦੇਖ ਰਹੇ ਸਾਰੇ ਨੌਜਵਾਨ ਬੜੀ ਖੁਸ਼ੀ ਨਾਲ ਬਣੇ ਨੇ ਵੀ ਅਸੀਂ ਮਤਲਬ ਪਿੰਡਾਂ ਦਾ ਆਪਿਆਂ ਦਾ ਵਿਕਾਸ ਕਰਾਂਗੇ। ਪਰ ਹੋ ਉਦੋਂ ਉਲਟ ਗਿਆ 3 ਮਹੀਨੇ ਲਗਭਗ ਹੋਣ ਵਾਲੇ ਨੇ ਪੰਚਾਇਤਾਂ ਚੁਣੀਆਂ ਨੂੰ। ਹੁਣ ਤੱਕ ਬਈ ਜੀ ਸਾਡੇ ਕੋਲੇ ਪ੍ਰੋਪਰ ਰਿਕਾਰਡ ਹੀ ਨਹੀਂ ਪਹੁੰਚਿਆ ਹੈ। ਕੰਮ ਕੀ ਕਰਨਾ ਇਹਦੇ ਬਾਰੇ ਸਾਨੂੰ ਕੋਈ ਪਤਾ ਹੀ ਨਹੀਂ ਹੈ ਜਾਣਕਾਰੀ ਕਿਉਂਕਿ ਜੇ ਸਾਨੂੰ ਬੈਲੈਂਸ ਦਾ ਪਤਾ ਲੱਗੂਗਾ ਤਾਂ ਅਸੀਂ ਕਰਾਂਗੇ। ਬਹੁਤ ਗੇਰੀ ਵੀਡੀਓ ਸਭ ਕੋਲੇ ਆ ਗਈ ਬਹੁਤ ਗੇਰੀ ਅਸੀਂ ਸੈਕਟਰੀਆਂ ਨੂੰ ਬਲਾ ਬਲਾ ਕਹਤਾ ਜਿਹੜੇ ਪ੍ਰਬੰਧਕ ਦੇ ਟਾਈਮ ਦੇ ਵਿੱਚ ਧੰਦਲੇ ਹੋਏ ਹੋਏ ਨੇ ਉਹਦੇ ਬਾਰੇ ਬਹੁਤ ਗੇਰੀ ਦਫਤਰ ਦੇ ਵਿੱਚ ਵੀ ਕਹਤਾ ਪਰ ਕਿਸੇ ਨੇ ਬਾਈ ਜੀ ਸੁਣੀ ਨਹੀਂ ਹੈਗੀ ਇੱਕੋ ਹੀ ਹੁਣ ਦਾ ਬੇਨਤੀ ਹੈ ਵੀ ਜਿਹੜਾ ਸਾਡੇ ਇੱਥੋਂ ਐਮਐਲਏ ਚੁਣ ਕੇ ਭੇਜਿਆ ਹੋਇਆ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਬਣਿਆ ਹੈ ਕਮ ਸੇ ਕਮ ਉਹ ਤਾਂ ਆਪਣੀ ਬੰਦਿਆਂ ਦੀ ਪੁਕਾਰ ਸੁਣ ਲਵੇ ਜਿਨ੍ਹਾਂ ਨੂੰ ਕੱਲ ਨੂੰ ਆ ਕੇ ਉਹਨਾਂ ਨੇ ਵੋਟਾਂ ਇਹਨਾਂ ਤੋਂ ਹੀ ਲੈਣੀਆਂ ਨੇ ਪਿੰਡਾਂ ਤੋਂ ਹੀ ਵੋਟਾਂ ਲੈਣੀਆਂ ਨੇ ਜੇ ਪਿੰਡਾਂ ਦਾ ਵਿਕਾਸ ਨਹੀਂ ਹੋਊਗਾ ਸਰਪੰਚ ਕੰਮ ਨਹੀਂ ਕਰਨਗੇ ਅੱਜ ਅਸੀਂ ਮੀਟਿੰਗ ਕਰ ਵੀ ਜਦ ਤੱਕ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਹੁੰਦੀ ਹੈਗੀ ਉਹਨਾਂ ਤੇ ਅਸੀਂ ਜਿਹੜੇ ਪਿੰਡ ਦੇ ਕੋ ਪਿੰਡ ਦੇ ਸਾਨੂੰ ਬੜ ਨਹੀਂ ਦਿੰਦੇ ਉਹ ਕਹਿੰਦੇ ਨੇ ਕੰਮ ਚਲਾਓ ਉਹ ਤਾਂ ਤੁਸੀਂ ਸਾਧ ਤੋਂ ਭੱਜ ਭੱਜ ਕੇ ਵੋਟਾਂ ਮੰਗੀਆਂ ਨੇ ਜਦ ਤੱਕ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਹਲਕੇ ਦੇ ਸਰਪੰਚਾਂ ਦੀ ਮੀਟਿੰਗ ਨਹੀਂ ਹੁੰਦੀ ਬਾਈ ਜੀ ਅਸੀਂ ਮਜਬੂਰ ਨੇ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਉਦੋਂ ਪਹਿਲਾਂ ਕੁਝ ਕਰੇ ਨਹੀਂ ਸਕਦੇ ਕਰਾਂਗੇ ਤਾਂ ਤਾਂ ਜੇ ਸਿਸਟਮ ਸਾਨੂੰ ਕੁਝ ਸਮਹਾਊਗਾ ਇਸ ਕਰਕੇ ਸਾਡੀ মিডিਆ ਰਾਹੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਜਿਹੜੇ ਧੂਰੀ ਦੇ ਐਮਐਲਏ ਨੇ ਪੂਰਨ ਜੋਰ ਇਹ ਬੇਨਤੀ ਆ ਸਾਡੀ ਸਾਰੇ ਸਰਪੰਚਾਂ ਦੀ ਕਿ ਸਾਡੀ ਪੁਕਾਰ ਤਾਂ ਸੁਣ ਲਓ ਜਿਹੜੀਆਂ ਹੁਣ ਆਪਣੇ ਸ਼ਹਿਰਾਂ ਦੀਆਂ ਕਮੇਟੀਆਂ ਬਣੀਆਂ ਨੇ ਉਹਨਾਂ ਨੇ ਹਰੇਕ ਮੰਤਰੀਆਂ ਨੇ ਆਪੋ-ਆਪ ਦੇ ਬੰਦਿਆਂ ਨਾਲ ਬੈਠ ਕੇ ਰਾਬਤਾ ਕਰਿਆ ਤੁਸੀਂ ਨਾਲ ਉਹ ਅਸੀਂ ਥੋੜੇ ਹਲਕੇ ਤੇ ਚੁਣੇ ਹੋਏ ਸਰਪੰਚ ਆ ਕਬਸੇ ਦਾ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਗੱਲ ਦਾ ਕਰ ਲਓ ਸਾਡਾ ਦੁੱਖ ਤਾਂ ਸਮਝ ਲਓ ਕੀ ਹੈ ਜਦੋਂ ਕੱਲ ਨੂੰ ਵੋਟਾਂ ਲੈਣ ਜਾਵਾਂਗੇ ਤੁਸੀਂ ਇੱਥੇ ਜਾਵੋਗੇ ਫਿਰ ਲੋਕ ਤੁਹਾਨੂੰ ਸਵਾਲ ਕਰਨਗੇ ਫਿਰ ਸਵਾਲਾਂ ਦਾ ਜਵਾਬ ਨਹੀਂ ਆਉਣਾ ਹੈ ਇਸ ਕਰਕੇ ਅਸੀਂ ਅੱਕ ਕੇ ਇਹ ਤੁਹਾਨੂੰ ਬੇਨਤੀ ਕਰਦੇ ਆਂ ਵੀ ਸਾਡੀ ਗੱਲ ਸੁਣੋ ਪ੍ਰਬੰਧਕ ਸਾਡੀ ਪ੍ਰਸ਼ਾਸਨ ਸਾਖ ਦੀ ਗੱਲ ਸੁਣੇ ਇਸ ਕਰਕੇ ਸਾਰੇ ਸਰਪੰਚਾਂ ਵੱਲੋਂ ਇਹ ਬੇਨਤੀ ਹੈ ਬਹੁਤ ਬਹੁਤ ਧੰਨਵਾਦ ਅੱਜ ਪੰਚਾਇਤ ਜੁਨੀਅਨ ਦੇ ਕਈ ਸਰਪੰਚਾਂ ਵੱਲੋਂ ਧੂਰੀ ਬਲਾਕ ਦੇ ਵੱਲੋਂ ਧਰਨਾ ਲਗਾਇਆ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਸਾਨੂੰ ਪ੍ਰੋਪਰ ਜਿਹੜਾ ਸਾਫ ਦਿੱਤਾ ਜਾ ਰਿਹਾ ਪ੍ਰਬੰਧਕਾਂ ਦਾ ਤੇ ਸਾਨੂੰ ਜਿਹੜਾ ਰਿਕਾਰਡ ਆ ਪੂਰਾ ਰਿਕਾਰਡ ਦਿੱਤਾ ਜਾ ਰਿਹਾ ਤੇ ਉਹਦੇ ਬਾਰੇ ਕੀ ਕਹਿਣਾ ਹੈ ਉਦੇ ਵਾਲੇ ਇਹੀ ਹੈ ਜੀ ਵੀ ਧਾਨਰੇ ਵਾਲੇ ਸਰਪੰਚ ਸਾਹਿਬ ਨੇ ਸਾਨੂੰ ਰਿਕਵੈਸਟ ਦਿੱਤੀ ਸੀ ਜੀ